ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਨੂੰ ਸੁਰੱਖਿਅਤ ਅਤੇ ਅਪਰਾਧ ਮੁਕਤ ਬਣਾਏ ਰੱਖਣ ਦੀ ਮੁਹਿੰਮ ਤਹਿਤ ਸ਼੍ਰੀ ਗੌਰਵ ਯਾਦਵ DGP Punjab ਦੇ ਹੁਕਮਾਂ ਸਹਿਤ ਸੂਬੇ ਵਿੱਚ ਅਪਰਾਧਿਕ ਅਨਸਰਾਂ ਦਾ ਖਾਤਮਾ ਕਰਨ ਲਈ 9 ਫਰਵਰੀ ਤੋਂ 72 ਘੰਟਿਆਂ ਲਈ ਆਪਰੇਸ਼ਨ ਪ੍ਰਹਾਰ 2 ਚਲਾਇਆ ਜਾ ਰਿਹਾ ਹੈ। ਫਰੀਦਕੋਟ ਜ਼ਿਲ੍ਹੇ ਅੰਦਰ ਇਹ ਆਪਰੇਸ਼ਨ ਸ਼੍ਰੀ ਨਵੀਨ ਸੈਣੀ IPS DIG ਕ੍ਰਾ.ਈ.ਮ ਅਤੇ ਡਾਕਟਰ ਪ੍ਰਿਗਿਆ ਜੈਨ SSP Faridkot ਜੀ ਦੀ ਸੁਪਰਵਿਜ਼ਨ ਹੇਠਾਂ ਚਲਾਇਆ ਜਾ ਰਿਹਾ ਹੈ, ਜਿਸ ਤਹਿਤ ਬੀਤੇ ਦਿਨ ਹੀ 500 ਤੋਂ ਵੱਧ ਪੁਲਿਸ ਅਧਿਕਾਰੀਆਂ ਦੀਆਂ 67 ਟੀਮਾਂ ਬਣਾ ਕੇ ਸ਼ੱਕੀ ਟਿਕਾਣਿਆਂ ਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਕੜੀ ਵਿੱਚ ਜ਼ਿਲ੍ਹੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਹੋਰ ਮਜ਼ਬੂਤ ਕਰਨ ਅਤੇ ਲੋਕਾਂ ਅੰਦਰ ਸੁਰੱਖਿਆ ਦੀ ਭਾਵਨਾ ਨੂੰ ਪੈਦਾ ਕਰਨ ਲਈ ਅੱਜ 10 ਫਰਵਰੀ ਨੂੰ ਕੋਟਕਪੂਰਾ ਸ਼ਹਿਰ ਅੰਦਰ ਭਾਰੀ ਪੁਲਿਸ ਬਲ ਨਾਲ ਇੱਕ ਫਲੈਗ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਸ਼੍ਰੀ ਨਵੀਨ ਸੈਣੀ IPS DIG ਕ੍ਰਾ.ਈ.ਮ ਅਤੇ ਡਾਕਟਰ ਪ੍ਰਿਗਿਆ ਜੈਨ SSP Faridkot ਵੱਲੋਂ ਕੀਤੀ ਗਈ ਹੈ। ਦੱਸ ਦਈਏ, ਇਹ ਫਲੈਗ ਮਾਰਚ ਬੱਤੀਆਂ ਵਾਲਾ ਚੌਂਕ ਕੋਟਕਪੂਰਾ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਕਈ ਅਹਿਮ ਅਤੇ ਬਾਜ਼ਾਰਾਂ ਵਿੱਚੋਂ ਦੀ ਲੰਘਿਆ। ਇਸ ਫਲੈਗ ਮਾਰਚ ਵਿੱਚ ਗਜ਼ਟਿਡ ਪੁਲਿਸ ਅਧਿਕਾਰੀਆਂ ਸਮੇਤ ARP ਟੀਮਾਂ, PCR ਟੀਮਾਂ, ਟ੍ਰੈਫਿਕ ਕਰਮਚਾਰੀਆਂ ਅਤੇ 250 ਦੇ ਕਰੀਬ ਪੁਲਿਸ ਕਰਮਚਾਰੀ ਵੀ ਸ਼ਾਮਿਲ ਹੋਏ ਨੇ।
ਅੱਜ ਅਸੀਂ as per the leadership of CM Bhagwant Singh Mann Sahib ਤੇ ਸੁਪਰਵਿਜ਼ਨ ਆਫ DGP ਸਾਹਿਬ ਸ਼੍ਰੀ ਗੌਰਵ ਯਾਦਵ ਸਾਹਿਬ, ਅਸੀਂ ਅੱਜ ਇਕੱਠੇ ਹੋਏ ਹਾਂ ਕਿ ਆਪਰੇਸ਼ਨ ਪ੍ਰਹਾਰ ਆਪਾਂ ਸੈਕੰਡ ਫੇਜ਼ 'ਚ ਸ਼ੁਰੂ ਕੀਤਾ ਹੈ, ਜਿਸ 'ਚ ਸਾਡਾ ਮੇਨ ਫੋਕਸ ਹੋਏਗਾ on gangsters and drug dealers। ਇਹ ਸਾਡਾ ਫੇਜ਼ 1 ਤੋਂ ਵੀ ਜ਼ਿਆਦਾ ਇੰਟੈਂਸ ਆਪਰੇਸ਼ਨ ਹੋਏਗਾ। ਸਾਡਾ ਹੋਏਗਾ ਕਿ ਬਈ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਇਹਨਾਂ ਨੂੰ ਸਾਰਿਆਂ ਨੂੰ ਰਾਉਂਡ ਅਪ ਕੀਤਾ ਜਾਏ, ਸੁਸਾਇਟੀ 'ਚ ਅਮਨ ਪੈਦਾ ਕੀਤਾ ਜਾਏ। ਅੱਜ ਤੱਕ ਆਪਾਂ ਹੁਣ ਕਿੰਨੇ ਇਕੱਠੇ ਕਰ ਲਏ ਜੀ?
57।
57 ਐਸੇ ਐਂਟੀ ਸੋਸ਼ਲ ਐਲੀਮੈਂਟਸ ਆਪਾਂ ਹੁਣ ਰਾਉਂਡ ਅਪ ਕਰ ਲਏ ਹੈ ਔਰ ਇਹ ਸਾਰਾ ਕਾਰਜਕ੍ਰਮ ਚੱਲਦਾ ਰਹੇਗਾ। ਸਾਰੇ ਪੰਜਾਬ 'ਚ ਚੱਲ ਰਿਹਾ ਹੈ, ਫਰੀਦਕੋਟ ਡਿਸਟ੍ਰਿਕਟ 'ਚ ਵੀ SSP ਸਾਹਿਬ ਦੇ ਲੀਡਰਸ਼ਿਪ 'ਚ ਬਹੁਤ ਵਧੀਆ ਤਰੀਕੇ ਨਾਲ ਚੱਲੇਗਾ। ਫਲੈਗ ਮਾਰਚ ਹੋਏਗਾ ਇਨਸਟਿਲ ਕੌਨਫੀਡੈਂਸ ਲੋਕਾਂ 'ਚ ਕਰਨ ਲਈ, ਜਿਹੜੇ ਵੀ
ਪਬਲਿਕ ਦਾ ਵੀ ਕੋਈ ਸਹਿਯੋਗ ਲਿੱਤਾ ਜਾ ਰਿਹਾ?
ਪਬਲਿਕ ਦਾ ਸਹਿਯੋਗ ਲਿੱਤਾ ਜਾ ਰਿਹਾ ਹੈ। ਆਪਾਂ NGOs ਨਾਲ ਤਾਲਮੇਲ ਕਰ ਰਹੇ ਹਾਂ ਤਾਂ ਕਿ ਜਿਹੜੇ ਰਿਫਾਰਮ ਹੋ ਗਏ ਹੈ ਐਂਟੀ ਸੋਸ਼ਲ ਐਲੀਮੈਂਟਸ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲਿਆਇਆ ਜਾਵੇ।
ਜੀ, ਆਪਰੇਸ਼ਨ ਪ੍ਰਹਾਰ 2 ਦਾ ਅੱਜ ਦੂਜਾ ਦਿਨ ਹੈ। ਇਹ 72 ਘੰਟਿਆਂ ਦਾ ਆਪਰੇਸ਼ਨ ਹੈ। ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਡਾਇਰੈਕਸ਼ਨਸ ਹੇਠ ਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ, ਉਹਨਾਂ ਦੀ ਡਾਇਰੈਕਟ ਸੁਪਰਵਿਜ਼ਨ ਹੇਠ ਇਹ ਪੂਰਾ ਆਪਰੇਸ਼ਨ ਚੱਲ ਰਿਹਾ ਹੈ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ 'ਚ। ਉਹਦੀ ਲੜੀ ਦੇ ਤਹਿਤ ਹੀ ਅੱਜ ਡੇ 2 'ਚ ਫਰੀਦਕੋਟ ਪੁਲਿਸ ਦੀ ਇੱਕ ਸਪੈਸ਼ਲ ਫੋਕਸ ਕੋਟਕਪੂਰਾ ਸਬ ਡਿਵੀਜ਼ਨ ਤੇ ਹੈ। ਸਾਡੀਆਂ ਜਿਹੜੀ 67 ਪੁਲਿਸ ਪਾਰਟੀ ਸਵੇਰੇ 3 ਵਜੇ ਤੋਂ ਹੀ ਵੱਖ-ਵੱਖ ਥਾਵਾਂ ਤੇ ਇੱਕ ਵੈਲ ਕੋਆਰਡੀਨੇਟਿਡ ਐਫਰਟਸ ਦੇ ਤਹਿਤ ਜਿਹੜੇ ਇਹ ਹਾਈਡ ਆਊਟਸ ਅਸੀਂ ਆਈਡੈਂਟੀਫਾਈ ਕੀਤੇ ਸੀ ਮਾੜੇ ਅਨਸਰਾਂ ਦੇ, ਉੱਥੇ ਰੇਡਸ ਕੀਤੀਆਂ ਹੈਗੀਆਂ ਔਰ ਜਿੰਨੇ ਵੀ ਇਹ ਕ੍ਰਿਮੀਨਲਸ ਕਾਨੂੰਨ ਨੂੰ ਲੋੜੀਂਦੇ ਸਨ ਸਾਡੇ ਪੁਰਾਣੇ ਮੁਕੱਦਮਿਆਂ 'ਚ ਜਾਂ ਜਿਨ੍ਹਾਂ ਤੇ ਪੁਰਾਣੇ ਪਰਚੇ ਹੈ ਔਰ ਜਿਨ੍ਹਾਂ ਦੀ ਹਲੇ ਤੱਕ ਗ੍ਰਿਫਤਾਰੀਆਂ ਨਹੀਂ ਹੋਈਆਂ, ਜਾਂ ਜਿੰਨੇ ਵੀ ਇਹ ਗੈਂਗਸ, ਇਹ ਜਿਹੜੇ ਮਾੜੇ ਕ੍ਰਿਮੀਨਲਸ ਬਾਹਰ ਬੈਠੇ ਨੇ, ਇਹਨਾਂ ਦੇ ਗੁਰਗੇ ਜਿਹੜੇ ਇੱਥੇ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਦੇ ਨੇ ਜਾਂ ਇੱਕ ਜ਼ਰੂਰੀ ਜਾਣਕਾਰੀ ਇੱਥੇ ਦੀ ਬਾਹਰ ਬੈਠੇ ਬਦਮਾਸ਼ਾਂ ਨੂੰ ਪ੍ਰੋਵਾਈਡ ਕਰਦੇ ਸਨ, ਜਿਨ੍ਹਾਂ ਤੇ ਉਹ ਫਿਰ ਇੱਥੇ ਕਾਲਸ ਕਰਨ ਦੀ ਹਿਮਾਕਤ ਕਰਦੇ ਸਨ, ਉਹ ਸਾਰਾ ਹੀ ਇੱਕ ਗਰਾਊਂਡ ਵਰਕ ਪਿਛਲੇ 10-12 ਦਿਨਾਂ ਤੋਂ ਕਰਕੇ ਫਰੀਦਕੋਟ ਪੁਲਿਸ ਦੀ ਬਹੁਤ ਹੀ ਇੱਕ ਕੰਸਰਟਡ ਰੇਡਸ ਹੋਈਆਂ ਹੈਗੀਆਂ ਔਰ ਕੱਲ ਸ਼ਾਮ ਤੱਕ ਟੋਟਲ 57 ਬੰਦਿਆਂ ਦੀ ਅਰੈਸਟ ਕੀਤੀ ਜਾ ਚੁੱਕੀ ਹੈ। ਅੱਜ ਦੀ ਜਿਹੜੀ ਕਾਰਵਾਈ ਹੈ, ਉਹ ਲਗਾਤਾਰ ਜਾਰੀ ਹੈ ਔਰ ਉਹਦੀ ਸਾਰੀ ਫਿਗਰਸ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨਾਲ ਸ਼ਾਮ ਤੱਕ ਸ਼ੇਅਰ ਕਰਾਂਗੇ। ਕੋਟਕਪੂਰਾ ਵਿਖੇ ਇਸ ਵੇਲੇ ਅਸੀਂ ਇੱਕ 12 ਵਜੇ ਦਾ ਟਾਈਮ ਹੈ, ਸ਼ਹਿਰ 'ਚ ਇਹ ਸਾਰੇ ਜਿੰਨੇ ਵੀ ਇਹ ਟ੍ਰੇਡਰਸ ਨੇ, ਬਿਜ਼ਨਸਮੈਨ ਨੇ, ਆਮ ਜਨਤਾ ਹੈ, ਉਹ ਜਦੋਂ ਪੁਲਿਸ ਨੂੰ ਸੜਕਾਂ ਤੇ ਦੇਖਦੀ ਹੈ, ਉਹਨਾਂ ਦੇ ਮਨ 'ਚ ਇੱਕ ਕੌਨਫੀਡੈਂਸ ਇੱਕ ਅਸੀਂ ਪੈਦਾ ਕਰ ਸਕਦੇ ਨੇ। ਔਰ ਇਸ ਵੇਲੇ 150 ਤੋਂ ਵੱਧ ਮੁਲਾਜ਼ਮ ਫਲੈਗ ਮਾਰਚ ਕਰ ਰਿਹਾ ਹੈ, ਜਿਸ 'ਚ ਤੁਸੀਂ ਦੇਖੋਗੇ 50% ਲੇਡੀ ਫੋਰਸ ਹੈ, 50% ਮੇਲ ਫੋਰਸ ਹੈ। ਤੇ ਇਹ ਇੱਕ ਸਾਡੇ ਵੱਲੋਂ ਇੱਕ ਅਟੈਂਪਟ ਹੈ ਕਿ ਅਸੀਂ ਲੋਕਾਂ ਦੇ ਵਿੱਚ ਜਾਈਏ, ਉਹਨਾਂ ਦਾ ਫੀਡਬੈਕ ਲਈਏ, ਇਹ ਅਸੀਂ ਉਹਨਾਂ ਤੋਂ ਪੁੱਛੀਏ ਕਿ ਅਸੀਂ ਜਿੰਨੀ ਮਿਹਨਤ ਪ੍ਰਹਾਰ 'ਚ ਕਰਦੇ ਪਏ ਹਾਂ, ਉਹਦਾ ਇੱਕ ਵਿਜ਼ੀਬਲ ਔਨ ਗਰਾਊਂਡ ਇੰਪੈਕਟ ਕੀ।